ਸਤ ਮਾ ਸਤ ਮਾਈਂ ਤਨਾਰ ਹਮਸੋਈ ਕਹਿ ਤਕਬੀਰ ਸੁਨੋ ਦੇ ਲੋਈ ਅਬ ਤੁਮਰੀ ਪਰਤੀ ਨਾ ਹੋਈ ਅਬ ਤੁਮਰੀ ਤਨਾਰ ਕਹਿ ਤਕਬੀਰ ਸੁਨੋ ਦੇ ਲੋਈ ਅਬ ਤੁਮਰੀ ਪਰਤੀ ਨਾ ਹੋਈ ਅਬ ਤੁਮਰੀ ੴ ਸਤਿਗੁਰੂ ਕੇ ਅੰਕਾਰ ਵਾਹਿਗੁਰੂ ਜੀ ਕੇ ਭਤੇ ਸ੍ਰੀ ਪਦਾਵ ਜੀ ਸਹਾਇ ਵਾਹਿ ਸ੍ਰੀ ਪਦਾਵ ਜੀ ਜਿਸੇ ਪਾਖਿ ਹੈ ਦਸੋਈ ਫਰੇਤੰ ਪਦਾਵ ਜੀ ਸਮਰਖਾਇ ਗੁਰਨਾਥ ਲਾਇਨ ਕੇ ਹਾਏ 헤 ਰੰਗਰ ਕੁਰਤੇ ਅਮਰਦਾਸ ਰਾਮ ਦਾਸ ਰਾਇ ਸਹਾਇ ਔਰ ਜਿਹੜਾ ਹਰ ਕੋ ਕੰਦਨ ਆ ਸਿਮਰਾਉ ਸ੍ਰੀ ਹਰਿ ਨਰਾਇ ਸ਼੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਮਿਠੇ ਸਬਦੋ ਪਚਾਏ ਤੇ ਵਹਾਂ ਤੁਰਿ ਸਿਮਰਿਆਏ ਘਰ ਨਾਣ ਦਿਉ ਵਹਿ ਤਾਲਾਈ ਸੰਗ ਥਾਈ ਵੇ ਸਹਾਈ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੰਗ ਥਾਈ ਵੇ ਸਹਾਈ ਦਸਾਂ ਪਾਠ ਸ਼ਾਇਆਂ ਦੇ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਧੀਰਾਂ ਦਾ ਧਿਆਨ ਧਰ ਕੇ ਬਹ ਲਰੇ ਪੰਜਾਬ ਪਿਆਰਿਆ ਚਹਾਂ ਸਾਹਿਬ ਜਾਂਦਿਆਂ ਚਾਲਿਆਂ ਮੁਕਤੇ ਆਠੀਆਂ ਜਾਪੀਆਂ ਕਾਪੀਆਂ ਜਿਨਾ ਨਾਮ ਜਪਿਆ ਵਾਂ ਛਕੇ ਆ ਦੇ ਚਲਾਇ ਕੇ ਨਵਾਹਿ ਦੇਖ ਕੇ ਅਨਰਿਤ ਕੀਤਾ ਜਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬਲ ਜੇ ਆਹੇ ਜੋ ਜਨਾ ਸਿੰਘਾਂ ਸਿੰਘਣੀਆਂ ਨੇ ਧਰਮ へ ਬੀਸ਼ਿਸ ਦਿੱਤੇ ਬਾਗ ਖਾਨ ਕਰਾਈ ਉਪਰੀਆਂ ਦਵਾਈਆਂ ਚਰ ਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰੇ ਦੀ ਸੇਵਲ ਕਰਵਾਨੀਆਂ ਜੀਪਿਆ ਘਰਨਾ ਨਹੀਂ ਹਾਰੇ ਆ शिखे कैसा स्वासा नार्मन बाहे इतना भी कुमाईदान त्यान्तर के खालसा जी भोलो जे पंजा ताखता सर्वात कुर्दवारना त्यान्तर के भोलो जे पर इसमें समात खालसा जी की खाल अर्दाश है ते सर्वात खालसा जी को बाहे गुरु बाहे ਵਾਹਿਗੁਰੂ ਜਤਿਆਵੇ ਚਿਤ ਅਮਨ ਕਾ ਸਤਕਾਰ ਸਰਬ ਚੁ ਹੋਏ ਜਹਾ ਜਾਨ ਖਾਲਸਾ ਜੀ ਸਾਹਿਬ ਤਹਾਂ ਤਹਰ ਰਛਿਆ ਰਾਇ ਤੇ ਨੀਗ ਤੇ ਮਤਬਰ ਪੀਤਾ ਜੰਦ ਕੇ ਜੇਤ ਸ੍ਰੀ ਸਾਹਿਬ ਜੀ ਸਾਹਿਬ ਖਾਲਸਾ ਜੀ ਕੇ ਭੂਲ ਬਾਲੇ ਬਹੁ ਹਜੇ ਵਾਹਿਗੁਰੂ ਸਿਖਾਂ ਸਿੱਖੀ দান ਕੇ ਸੰਦਾਨ ਰਹਿਤ দান ਬਵੇਕ দান ਵੇ ਸਹਾ ਦਾਣਪੁਰ ਸਾਧਾਨ ਦਾਣਾ ਸਰਦਨ ਥਾਮਦਾਨ ਸ਼੍ਰੀ ਅੰਮ੍ਰਿਤਸਰ ਦੀ ਦੇ ਦਰਸ਼ਨ ਇਸ਼ਨਾਨ ਚਮਕੀਆਂ ਝੰਡੇ ਬੁੰਗੇ ਜੁਗੋ ਜੋਗੇ ਅਡਾਲ ਤਰਨਤਾ ਜੈਕਾਰ ਖੋਲ ਜੇ ਸਭਾ ਨਾਰਨੀਵਾ ਨਾਤੇ ਉਚੇ ਮਾਤ ਪਿਤਾ ਰਾਖਾ ਭਗਵਾਨ ਏ ਗੁਰੂ ਹੇ ਅਕਾਲ ਪੁਰਖਿਆ ਪੜੇ ਪੰਥ ਦੇ ਸਦਾ ਸਹਾਇ ਦਾ ਤਾਰ ਜਿਓ ਸ਼੍ਰੀ ਨਨਕਨ ਸਾਹਿਬ ਤੋਂ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੇ ਕੋਈ ਛੋੜਿਆ ਗਏ ਗੁਰਦਰਸ਼ਨ ਦਿਨਾਰੇ ਇਹ ਸੇਵਾ ਸੁਭਾਅ ਦਾ ਦਾਨ ਖਾਲਸਾ ਜੀ ਨੇ ਬਖਸ਼ੂ ਹੇ ਜਮਾਨਿਆ ਦੇ ਮਾਰੇ ਨਿਤਾਲਿਆ ਦੇ ਤਾੜ ਨਿਉਟਿਆ ਦੀ ਓਟ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀੋ ਮਹਾਰਾਜ ਆਪ ਜੀ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਰਹਿਮਤ ਸਦਾਰ ਚਾਰ ਪਹਿਰਿਆਂ ਦੇ ਸੁਖ ਅਨੰਤਾਂ ਅਬਦੀਤ ਹੋਈ ਹੈ ਚਾਰ ਪਹਿਰ ਦਿਨ ਆਪ ਜੀ ਦੇ ਪਾਣੇ ਅੰਦਰ ਸੁਖ ਅਨੰਤਾਂ ਅਬਦੀਤ ਕਰਵੋਣਾ ਅਮਰ ਸ਼ਹੀਦ ਤਹਨ ਤਹਨ ਬਾਬਾ ਜੀ ਸੇਵ ਜੀ ਦੇ ਪਾਵਨ ਪਿੱਤਰਸਥਾਨ ਗੁਰਦੁਆਰਾ ਸ਼ਹੀਦ ਗੰਗਸਾਹਿਬ ਜੀ ਵਿਖੇ ਪਾਵਨ ਦਰਬਾਰੇ ਅੰਦਰ ਆਪ ਦੇ ਸੁੰਦਰ ਸਿੰਘਾਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਕਦਾਰ ਬਖਸ਼ਦੇ ਹੋਏ ਪਾਵਨ ਹੁਕਮਨਾਮਾ ਵਸਤੇ ਲਿਆ ਕਰੂ ਸਰਬੱਤ ਸੰਗਤੀਆਂ ਹਾਜ਼ਰੀਆਂ ਦਿਲ ਫੁੱਲ ਬੇਟਾ ਹਾਂ ਦਾ ਤੇ ਪਰਵਾਹ ਕਰਨੀਆਂ ਸਤਿਗੁਰੂ ਜੀਓ ਕਰੋ ਕਿਰਪਾ ਆਪ ਜੀ ਦਾ ਪਾਵਨ ਸਰੂਪ ਸੁਖ ਆਸਣ ਆਸਾਨਾਂ ਤੋਂ ਪ੍ਰਕਾਸ਼ ਅਸੰਤ ਕਲੈ ਜਾਣ ਕਿਆ ਗਿਆ ਬਖਸ਼ੋ ਜੀ ਹਰ ਰਸਤੇ ਦੀ ਬਾਦ ਕਾ ਦੇ ਅੰਗ ਸੰਗ ਸਹਾਈ ਹੋਣਾ ਸੇਈ ਪਿਆਰੇ ਮੇਲ ਜਿਨ੍ਹਾਂ ਮਿਲੇ ਤਰਾ ਨਾਮ ਚੇਤਿਆ ਵੇ ਨਾਮਿਤ ਨਾਮ ਜਾਈ ਤਰਾ ਇਹ

Obrigado.